ਮੇਰਾ ਨਾਮ ASC Hardeep Singh, ਚੌਂਕੀ ਇੰਚਾਰਜ ਬਹਾਦਰਗੜ੍ਹ ਪਟਿਆਲਾ।
ਸਰ, ਅੱਜ ਜਿਹੜਾ ਦੁਰਘਟਨਾ ਹੋਈ ਹੈਗੀ, ਕਿ ਜਿਹੜੀ ਹੁਣ ਦੀ ਸਿਚੁਏਸ਼ਨ ਹੈਗੀ, ਕਿੰਨਿਆਂ ਦੀ ਜਿਹੜੀ ਡੈਥ ਹੋ ਗਈ ਹੈ?
ਇਹ ਕਰੀਬ 2 ਕੁ ਵਜੇ ਦੇ ਕਰੀਬ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। HR 70 C 0008, ਇਹ ਹੈਗੀ ਹੈ ਅਲਕਾਜ਼ਾਰ ਗੱਡੀ, ਤੇ ਨੈਕਸਟ ਗੱਡੀ ਹੈ ਦੂਜੀ PB 10 GR 3917 Brezza ਗੱਡੀ ਹੈ। ਦੋਨਾਂ ਦਾ ਐਕਸੀਡੈਂਟ ਹੋਇਆ, ਆਹਮੋ ਸਾਹਮਣੇ ਐਕਸੀਡੈਂਟ ਹੋਇਆ ਦੋਨਾਂ ਗੱਡੀਆਂ ਦਾ। ਤੇ ਜਿਹੜੀ ਅਲਕਾਜ਼ਾਰ ਗੱਡੀ ਸੀ, ਇਹਦੇ 'ਚ ਤਿੰਨ ਸੀਗੇ ਸਵਾਰ, ਸਿਧਾਂਤ ਬੱਬਰ ਸੀਗਾ, ਪਵਨ ਕੁਮਾਰ ਤੇ ਕੁਸ਼ਮਲਤਾ। ਦੋਵਾਂ ਦੀ ਡੈਥ ਤਾਂ ਰਜਿੰਦਰਾ ਹਸਪੀਟਲ ਪਟਿਆਲਾ ਜੇਰੇ ਇਲਾਜ ਹੋ ਗਈ, ਇੱਕ ਦੀ ਪਾਰਕ ਹਸਪੀਟਲ 'ਚ ਡੈਥ ਹੋ ਗਈ। ਇਹਨਾਂ ਤਿੰਨਾਂ ਦੀ ਡੈਥ ਹੋ ਚੁੱਕੀ ਹੈ ਤੇ ਦੂਜੇ ਜਿਹੜੇ ਬਰੀਜਾ ਵਾਲੇ ਨੇ, ਉਹ ਜੇਰੇ ਇਲਾਜ ਨੇ। ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਪਰਿਵਾਰਕ ਮੈਂਬਰ ਹੀ ਸੀ ਜਿਨ੍ਹਾਂ ਦੀ?
ਇਹ ਤਿੰਨੇ ਪਰਿਵਾਰਕ ਮੈਂਬਰ ਸੀ, ਮਾਤਾ ਪਿਤਾ ਸੀ, ਇੱਕ ਸਿਧਾਂਤ ਇਹਨਾਂ ਦਾ ਬੇਟਾ ਸੀਗਾ। ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ, ਡੱਬਵਾਲੀ ਦੇ ਰਹਿਣ ਵਾਲੇ ਨੇ।
ਤੇ ਸਰ, ਜਿਹੜੀ ਗੱਡੀ ਦੂਜੀ ਗੱਡੀ ਸੀ ਜੀ, ਕੀ ਡਿਵਾਈਡਰ ਵਗੈਰਾ ਟੱਪ ਕੇ?
ਹਾਂ, ਇਦਾਂ ਹੀ ਉੱਥੇ ਮੌਕੇ ਤੇ ਜਦੋਂ ਪੜਤਾਲ ਕੀਤੀ ਹੈ, ਮੌਕੇ ਤੋਂ ਪਤਾ ਲੱਗਿਆ ਵੀ ਇਹ ਪਟਿਆਲਾ ਸਾਈਡ ਤੋਂ ਰਾਜਪੁਰੇ ਨੂੰ ਜਾ ਰਹੇ ਸੀਗੇ। ਡਿਵਾਈਡਰ ਕ੍ਰਾਸ ਕੀਤਾ ਇਹਨਾਂ, ਡਿਵਾਈਡਰ ਕ੍ਰਾਸ ਕਰਕੇ ਦੂਜੀ ਗੱਡੀ 'ਚ ਜਾ ਕੇ ਹਿੱਟ ਕੀਤਾ ਇਹਨਾਂ ਨੇ। ਆਹਮੋ ਸਾਹਮਣੇ ਐਕਸੀਡੈਂਟ ਹੋਣ ਨਾਲ ਇਹ ਦੁਰਘਟਨਾ ਹੋਈ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।